Hello everyone, welcome to back. ਅੱਜ ਦਾ ਸਾਡਾ ਨਿਊ ਬਲੌਗ, ਮੈਂ ਤੇ ਮੇਰਾ ਝੋਤਾ ਸੀ ਲੱਗਿਆ ਬਲੌਗ ਅੱਜ ਦਾ ਸ਼ੁਰੂ ਕਰਨ। ਰਾਤ ਦੇ ਤੇ ਕਿੰਨੇ ਵੱਜ ਗਏ ਨੇ ਦੇਖ ਲਓ, ਰਾਤ ਦੇ ਗਿਆਰਾਂ ਵੱਜ ਚੱਲੇ ਆ, ਗਿਆਰਾਂ ਵਜੇ ਦੇ ਦਸ ਮਿੰਟ ਰਹਿ ਗਏ ਆ।
ਛਾਤਾ ਪਾਰਾ।
ਸਾਢੇ ਬਾਰਾਂ, ਸਾਢੇ ਬਾਰਾਂ ਹੋ ਚੱਲਿਆ ਭਾਈ।
ਹਾਂ।
ਕੱਦਾ ਮਸਤੀ ਕਰਨ ਲੱਗਿਆ ਹੋਇਆ, ਕੱਦਾ ਕੱਦਾ ਮਸਤ ਰਿਹਾ ਮੇਰੇ ਨਾਲ, ਇੰਨੀ ਮਸਤੀ ਕੀਤੀ ਇਹਨੇ। ਮੈਂ ਕਿਹਾ
ਪਾਦੂ ਪਾਦੂ ਹੋ ਗਿਆ।
ਮੈਂ ਕਿਹਾ ਗੰਦਾ, ਮੈਂ ਕਿਹਾ ਚੱਲ ਬਲੌਗ ਬਣਾਉਂਦੇ ਆ ਫਿਰ।
ਸਾਡਾ ਬਾਰਾ ਹੋ ਗਿਆ, ਸਾਡਾ ਬਾਰਾ, ਸਾਡਾ ਬਾਰਾ, ਸਾਡਾ ਬਾਰਾ।
ਸਾਢੇ ਬਾਰਾਂ ਦੋ ਦਿਨ ਹੋ ਗਏ ਕੰਮ ਸਾਡੇ ਇੰਨੇ ਲੇਟ ਹੋ ਜਾਂਦੇ ਨੇ ਨਾ, ਹਨੇਰੀ ਚੱਲ ਪੈਂਦੀ ਹੈ ਸ਼ਾਮ ਟਾਈਮ, ਫਿਰ ਲਾਈਟ ਚਲੀ ਜਾਂਦੀ ਹੈ, ਇੰਨੀ ਜ਼ਿਆਦਾ ਲਾਈਟ ਜਾਂਦੀ ਹੈ ਨਾ, ਹਨੇਰਾ ਹੋ ਜਾਂਦਾ, ਕੋਈ ਕੰਮ ਨਹੀਂ ਹੁੰਦਾ। ਦੇਖੋ ਕੀ ਕਰਨ ਲੱਗੀ ਹੈ, ਕਮਲੀ ਹੋ ਗਈ ਹੈ ਕੁੜੀ। ਟੁੱਟ ਗਿਆ ਕੁਛ ਕਿ ਰਹਿ ਗਿਆ?
ਰਹਿ ਗਿਆ।
ਰਹਿ ਰਹਿ ਗਿਆ, ਕਹਿੰਦੇ ਰਹਿ ਗਿਆ। ਬਹੁਤ ਜ਼ਿਆਦਾ ਮਸਤ ਦੀ ਆ, ਬਹੁਤ ਜ਼ਿਆਦਾ। ਲਾਈਟ ਹੁਣੇ ਆਈ ਆ, ਰਾਤ ਵੀ ਸਾਰੀ ਰਾਤ ਲਾਈਟ ਨਹੀਂ ਸੀਗੀ ਹਨੇਰੀ ਦਾ ਕਰਕੇ। ਅੱਜ ਆਥਣੇ ਵੀ ਛੇ ਸਾਢੇ ਛੇ ਕੁ ਵਜੇ ਲਾਈਟ ਚਲੀ ਗਈ ਆ। ਬਸ ਹੁਣੇ ਅਸੀਂ ਰੋਟੀ ਖਾ ਕੇ ਆਏ, ਮੈਂ ਤੇ ਜੋਧ ਹਜੇ। ਕਾਕੇ ਨੇ ਪਹਿਲਾਂ ਖਾ ਲਈ ਸੀ, ਕਾਕਾ ਉੱਧਰ ਪੈ ਗਿਆ ਆਪਦੇ ਕਮਰੇ 'ਚ। ਉਹ ਰੈੱਡ ਰੈੱਡ ਕੰਬਲ ਦੇ ਸੀ, ਕੰਬਲ 'ਚ ਲਿਪਟਿਆ ਪਿਆ ਇੰਨੀ ਗਰਮੀ ਦੇ ਵਿੱਚ। ਤੇ ਮੈਂ ਤੇ ਜੋਤਾ ਰੋਟੀ ਪਾਣੀ ਖਾ ਕੇ ਬਸ ਵਿਹਲੇ ਹੋ ਗਏ ਤੇ ਥੋੜ੍ਹੇ ਜਿਹੇ ਉਹ ਕੱਪੜੇ ਪਏ ਨੇ ਵਰਦੀਆਂ ਬੁਰਦੀਆਂ ਦੀਆਂ ਧੋਤੀਆਂ ਸੀਗੀਆਂ ਮੈਂ, ਸੋਫੇ ਤੇ ਪਈਆਂ ਨੇ, ਤੈਹਾਂ ਲਾਉਣੀਆਂ ਨੇ ਉਹ ਵਾਲੀਆਂ। ਕੁੜੀ ਨਾ ਖੋਲੀ ਨਹੀਂ ਫਿਰ ਕਲੇਸ਼ ਪਊਗਾ। ਇਹ ਸਾਰੀ ਰਾਤ ਨਹੀਂ ਉਹਨੂੰ ਟਿਕਣ ਦਿੰਦੀ, ਸਾਰੀ ਰਾਤ ਖਿੜਕੀ ਖੋਲ ਕੇ ਲੜੀ ਜਾਂਦੇ ਨੇ।
ਕਾਕੂ ਕੀ ਬੋਲ
ਲੱਗੀ ਰਹਿਣ ਦੇ ਖਿੜਕੀ,
ਬੋਲ
ਅੰਦਰੋਂ ਲੱਗੀ ਹੋਈ ਹੈ, ਲੱਗੀ ਰਹਿਣ ਦੇ। ਸਾਰੀ ਰਾਤ ਲੜੀ ਜਾਂਦੇ ਨੇ ਖਿੜਕੀ ਖੁੜਕੀ ਖੋਲ ਕੇ।
ਖਾਣ।
ਆ ਦੇਖ ਤੈਨੂੰ ਦਿਖਾ ਰਹੀ ਹਾਂ, ਖਿੜਕੀ ਖੋਲਾਂ ਦੀ ਇੱਧਰੋਂ ਸਾਰੀ ਰਾਤ ਨੂੰ ਘੜੀਸੀ ਜਾਂਦੀ ਹੈ, ਕਦੇ ਮੁੱਕੀ ਕਦੇ ਧੁੱਕੀ ਕਦੇ ਕੁਛ ਕਦੇ ਕੁਛ, ਉਧਰੋਂ ਮੁੱਕੀ ਧੁੱਕੀਆਂ ਕਰੀ ਜਾਂਦਾ ਹੈ, ਸਾਰੀ ਰਾਤ ਲੜੀ ਜਾਂਦੇ ਆ ਸੁੱਤੇ ਪਏ ਇੱਥੇ।
ਓਏ ਓਏ ਓਏ।
ਨਾ ਤਾਂ ਉਹ ਸੌਂਦਾ ਦੋ ਤਿੰਨ ਵਜੇ ਤੱਕ, ਇਹ ਤਾਂ ਜਮਾ ਹੀ ਸੌਂਦੀ ਕੁੜੀ। ਉਹ ਫੇਰ ਬੋਲੂਗਾ, ਉਹ ਫੋਨ ਦੇਖਦਾ ਏ, ਉਹਨੇ ਫੇਰ ਬੋਲਣਾ ਤੈਨੂੰ,
ਮੈਂ ਇੱਥੇ ਰੱਖ ਕੇ ਤੇਰੇ ਗੱਲਾਂ ਬਾਤਾਂ ਹੁਣ ਮੈਂ ਹੁਣ ਖੋਲੂਆ ਤਾਂ ਮੈਂ ਹੁਣ ਖੋਲ ਕੇ ਤਾਂ ਮੈਂ ਇਹਦੇ ਉੱਪਰ ਚੱਲ।
ਗੱਲਾਂ ਬਾਤਾਂ ਕਰੂੰਗਾ ਉਹਦੇ ਨਾਲ ਬੈਠ ਕੇ। ਆਹ ਕੁਛ ਕਰਦੀ ਆ ਸਾਰੀ ਰਾਤ, ਬਾਂਦਰਾਂ ਵਾਂਗੂ ਹੀ ਲਟਕਦੀ ਆ।
ਜੋ ਤੈਨੂੰ ਮੈਂ ਕੱਲ੍ਹ ਛੁੱਟੀਆਂ ਦਵਾਤੀਆਂ ਸੀਗੀਆਂ, ਕਿਉਂਕਿ ਇਹਨਾਂ ਦੇ ਸਕੂਲ ਦੇ ਵਿੱਚ ਗੇਮਾਂ ਸ਼ੁਰੂ ਹੋ ਗਈਆਂ ਨੇ, ਸਿਰਫ ਗੇਮਾਂ ਖਿਲਾਉਂਦੇ ਨੇ। ਕਹਿੰਦੇ ਘਰ ਦੇ ਕੱਪੜੇ ਪਾ ਕੇ ਆਓ ਤੇ ਬੱਚੇ ਨੂੰ ਗੇਮਾਂ ਖਿਡਾਓ ਦਸ ਤਰੀਕ ਤੱਕ, ਦਸ ਤੋਂ ਬਾਅਦ ਉਹ ਛੁੱਟੀਆਂ ਦੇਣਗੇ, ਅੱਠ ਵਜੇ ਤੋਂ ਦਸ ਵਜੇ ਤੱਕ। ਜੇ ਸਕੂਲ ਛੱਡ ਕੇ ਆ ਕੇ ਦੋ ਤੋਂ ਤਿੰਨ ਕੰਮ ਕੀਤੇ ਨੇ। ਇੱਕ ਮਾਸੀ ਦਾ ਫੋਨ ਆ ਗਿਆ, ਮਾਸੀ ਦਾ ਆਪਰੇਸ਼ਨ ਹੋਇਆ ਸੀ, ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗੀ, ਮਾਸੀ ਦਾ ਹਾਲ ਚਾਲ ਪੁੱਛਣ ਲੱਗ ਗਈ। ਇੰਨੇ 'ਚ ਦਸ ਵੱਜ ਗਏ, ਇਹਨੂੰ ਮੈਂ ਜਾ ਕੇ ਸਕੂਲੋਂ ਲਿਆਈ। ਫਿਰ ਜਦੋਂ ਮੈਂ ਸਕੂਲ ਲੈਣ ਗਈ, ਫਿਰ ਮੈਂ ਕਿਹਾ ਟਾਈਮ ਤਾਂ ਕੁਛ ਵੀ ਨਹੀਂ ਹੋਇਆ ਹਜੇ, ਕੰਮ ਤਿੰਨ ਕਰੇ ਨੇ, ਦੋ ਕੰਮ ਸਿਰਫ ਮੈਂ ਘਰ ਦੇ ਹੋਰ ਕਰੇ ਸੀਗੇ ਛੋਟੇ ਮੋਟੇ, ਤੇ ਇੱਕ ਫੋਨ 'ਤੇ ਗੱਲ ਕਰੀ। ਤੈਨੂੰ ਦਿਖਾ ਰਹੀ ਹਾਂ, ਹਾਂ ਤੈਨੂੰ ਦਿਖਾ ਰਹੀ ਹਾਂ।
ਕੱਲਾ ਨਹੀਂ ਖਾਓ।
ਫਿਰ ਮੈਂ ਇੱਕ ਮਾਸੀ ਨਾਲ ਗੱਲ ਕਰੀ, ਫਿਰ ਦਸ ਵੱਜ ਗਏ। ਮੈਂ ਫਿਰ ਪ੍ਰਿੰਸੀਪਲ ਨੂੰ ਕਿਹਾ, ਮੈਂ ਕਿਹਾ ਭਾਈ ਤੂੰ ਕਿਰਪਾ ਕਰ ਸਾਨੂੰ ਛੁੱਟੀਆਂ ਦੇ ਦੇ। ਲੰਚ ਬਾਕਸ ਵੀ ਨਹੀਂ ਖੋਲ੍ਹਿਆ, ਖੋਲ੍ਹਣਾ ਕਦੋਂ ਸੀ, ਝੱਟ ਦਾ ਟਾਈਮ ਹੋ ਜਾਂਦਾ। ਅੱਠ ਵਜੇ ਜਾ ਕੇ ਦਸ ਵਜੇ ਆਉਣਾ, ਘਰ ਦੇ ਕੱਪੜੇ ਪਾ ਕੇ ਜਾਣੇ ਨੇ, ਨਾ ਕੋਈ ਕਾਪੀ ਨਾ ਕਿਤਾਬ ਨਾ ਬੈਗ, ਬਹੁਤ ਕੁਛ ਕਹਿੰਦੇ ਆ। ਇਹਦੀ ਨਾ ਜਿਹੜੀ ਸਕੂਲੋਂ ਗਰੁੱਪ ਦੇ ਵਿੱਚੋਂ ਵੀਡੀਓ ਆਈ ਸੀ, ਉਹ ਵੀਡੀਓ ਮੈਂ ਇੱਥੇ ਬਲੌਗ ਦੇ ਵਿੱਚ ਐਡ ਕਰ ਦੂੰਗੀ। ਕੱਲ੍ਹ ਇਹਦੀ ਵੀਡੀਓ ਆਈ ਸੀ ਤੇ ਇਹਦੇ ਨਾਲ ਬਲੈਕ ਜੀ ਡਰੈਸ ਪਾਈ ਹੋਈ ਆ, ਤੁਸੀਂ ਆਪੇ ਦੇਖ ਲਿਓ। ਅੱਜ ਵੀ ਗਰੁੱਪ ਦੇ ਵਿੱਚ ਆਈ ਸੀਗੀ ਵੀਡੀਓ ਬੱਚਿਆਂ ਦੀ, ਜਿਹੜੀਆਂ ਗੇਮਾਂ ਕਰਾਉਂਦੇ ਨੇ, ਜਿਹੜਾ ਸਕੂਲ ਦਾ ਗਰੁੱਪ ਆ ਉਹਦੇ ਵਿੱਚ ਆ ਜਾਂਦੀਆਂ ਨੇ। ਤੇ ਅੱਜ ਤਾਂ ਮੈਂ ਭੇਜੀ ਨਹੀਂ, ਕੱਲ੍ਹ ਹੀ ਅਸੀਂ ਛੁੱਟੀਆਂ ਲਈ ਆਏ ਆਪਦੀਆਂ। ਆ ਅੱਜ ਦੀ ਵੀਡੀਓ ਆ ਬੱਚਿਆਂ ਦੀ। ਤੇ ਹਾਂ ਜਾਇਓ, ਆਹ ਕੱਲ੍ਹ ਦੀ ਵੀਡੀਓ ਆ ਮੇਰੇ ਜੋਤੇ ਦੀ। ਆਏ ਹੈ ਨਾ, ਛੋਟੇ ਲੋਟ ਬਣਾਈ ਹੋਈ ਉਹਨਾਂ ਨੇ। ਉਹ ਬੈਠਾ ਮੇਰਾ ਝੋਤਾ ਕਾਲੇ ਸੂਟ ਵਾਲਾ। ਬਸ ਘਰ ਦੇ ਕੱਪੜੇ ਪਾ ਕੇ ਜਾਣਾ, ਮਾੜੀ ਮੋਟੀ ਡਰਾਇੰਗ ਕਰਾ ਲਈ ਆ, ਥੋੜਾ ਬਹੁਤਾ ਖਿਲਾ ਰਹੇ ਨੇ। ਫੋਨ ਡਿੱਗ ਜਾਣਾ ਦੂਜੇ ਵਾਲਾ। ਇਹ ਦੇਖੂੰਗੀ ਮੈਂ ਵੈਸੇ, ਜਾਂ ਕੱਲਾ ਐਡ ਨਹੀਂ ਗਰੁੱਪ ਦੇ ਉਹਦੇ ਕੀ ਸੌਰੀ ਬਲੌਗ ਦੇ ਵਿੱਚ ਸ਼ਾਇਦ ਐਡ ਕਰਾਂ, ਜੇ ਹੋ ਗਿਆ ਤਾਂ ਠੀਕ ਹੈ, ਨਹੀਂ ਮੈਂ ਵੈਸੇ ਅਲੱਗ ਤੋਂ ਪਾ ਦੂੰਗੀ ਵੀਡੀਓ, ਕਿਉਂਕਿ ਅੱਧੀ ਐ ਟੇਢੀ ਕਰਕੇ ਬਣਾਈ ਆ ਵੀਡੀਓ ਉਹਨਾਂ ਨੇ, ਅੱਧੀ ਐ ਟੇਢੀ ਕਰਕੇ ਬਣਾਈ ਹੋਈ ਆ। ਅੱਜ ਵੀ ਗਰੁੱਪ ਦੇ ਵਿੱਚ ਵੀਡੀਓ ਆਈ ਸੀ, ਮੇਰੀ ਗੋਦੀ ਆ ਜਾ ਕੇ ਫੋਨ ਭੰਨ ਦੇਣਾ। ਅੱਜ ਵਾਲੀ ਵੀਡੀਓ ਅਸੀਂ ਦੇਖੀ ਹੋਈ ਨਹੀਂਗੀ। ਬਸ ਆਹ ਸਕੂਲ ਦੇ ਵਿੱਚ ਗੇਮਾਂ ਖਿਡਾਈ ਜਾਂਦੇ ਬੱਚੇ, ਘਰ ਦੇ ਕੱਪੜੇ ਪਾ ਕੇ ਉਹ ਮਸਤੀ ਕਰ ਲਓ। ਸਮਝ ਨਹੀਂ ਆਉਂਦੀ ਕੀ ਕਰ ਕੀ ਰਹੇ ਨੇ। ਲੈ ਅੱਧਾ ਕਿੱਧਰ ਨੂੰ ਅੱਧਾ ਕਿੱਧਰ ਨੂੰ ਵਾਲਾ।
ਤਾਲੇ ਮਾਰ ਲੈਨੇ।
ਹੂੰ ਵੀਡੀਓ ਬਣਾ ਕੇ ਆਉਣਾ ਰਿਹਾ, ਪਹਿਲਾਂ ਟੇਢੀ ਸੀ, ਹੁਣ ਆਏ ਆ। ਦੇਖੀ ਫੋਨ ਗਿਰ ਗਿਆ, ਦੇਖੀ ਹੁਣ ਟੇਢੀ ਹੋ ਜਾਣੀ ਹੈ ਵੀਡੀਓ।
ਟੇਢੀ ਹੋ ਗਈ,
ਤੇਰੀ ਆ ਤੇਰੀ ਗੋਦੀ ਚ ਆਣਾ ਹੈ, ਤੇਰੀ ਗੋਦੀ ਚ,
ਕਿਉਂਕਿ ਸਕੂਲ ਦਾ ਗਰੁੱਪ ਬਣਿਆ ਨਾ, ਸਾਰਿਆਂ ਦੇ ਉਹ ਹੁੰਦੇ ਆ, ਸਾਰੇ ਪੇਰੈਂਟਸ ਦੇ ਫੋਨਾਂ ਦੇ ਵਿੱਚ ਮੈਸੇਜ ਜਾਂਦੇ ਆ।
ਤੇਰੇ ਗੋਦੀ ਚ ਲੈਣਾ ਹੈ।
ਯਾਦਵਿੰਦਰ ਦੇ ਫੋਨ ਦੇ ਵਿੱਚ ਵੀ ਮੈਸੇਜ ਆਉਂਦਾ, ਜੋਤ ਦੇ ਫੋਨ 'ਚ ਤਾਂ ਹਟ ਗਿਆ ਹੋਣਾ ਹੁਣ, ਕਿਉਂਕਿ ਇਹਨਾਂ ਤਿੰਨਾਂ ਦੇ ਫੋਨਾਂ ਦੇ ਵਿੱਚ ਮੈਸੇਜ ਆਉਂਦਾ ਹੁੰਦਾ ਸੀ, ਤਿੰਨੇ ਭੈਣ ਭਰਾਵਾਂ ਦੇ। ਮੇਰੇ ਫੋਨ 'ਚ ਵੀ ਸਕੂਲ ਦਾ ਗਰੁੱਪ ਸੀਗਾ। ਆ ਇਹਨਾਂ ਦੇ ਸਕੂਲ ਦਾ ਗਰੁੱਪ ਆ, ਆਹ ਵਾਲਾ ਯਾਦਵਿੰਦਰ ਦੀ WhatsApp ਦੇ ਥੱਲੇ
ਛੱਤ ਤੋਂ ਨੀਚੇ
ਸਭ ਤੋਂ ਨੀਚੇ।
ਹੈ ਨਾ, ਛੱਤ ਤੋਂ ਨੀਚੇ।
ਜੀ ਜੀ।
ਪਾਪਾ ਹੈ।
ਫਿਰ ਅਸੀਂ ਤਾਂ ਕੱਲ੍ਹ ਹੀ ਛੁੱਟੀਆਂ ਲੈ ਲਈਆਂ। ਮੈਂ ਕਿਹਾ ਕਿਹੜਾ ਉਹ ਕਰੂ ਨਾ, ਇੱਕ ਤਰੀਕ ਤੋਂ ਦਸ ਤਰੀਕ ਤੱਕ ਇਹੀ ਸੀ, ਗੇਮਾਂ ਖਿਲਾਉਣੀਆਂ, ਘਰ ਦੇ ਕੱਪੜੇ ਪਾ ਕੇ ਆ ਜਾਓ, ਨੱਚੋ ਟੱਪੋ, ਮੌਜ ਮਸਤੀ ਕਰੋ ਸਕੂਲ 'ਚ, ਇਹ ਕਰੋ ਉਹ ਕਰੋ।
ਆਨਾ ਟੱਪਾ।
ਮੈਂ ਕਿਹਾ ਕਿਹੜਾ ਦੋ ਘੰਟੇ ਵਾਸਤੇ ਟਾਈਮ ਖੱਜਲ ਕਰੂ, ਨਿਆਣੇ ਜਵਾਕ ਦੀ ਨੀਂਦ ਖਰਾਬ ਕਰੋ। ਮੇਰਾ ਜਵਾਕ ਤਾਂ ਐਡਾ ਬੇਸ਼ਰਮਾ ਹੈ, ਪਹਿਲਾਂ ਹੀ ਨਹੀਂ ਸੌਂਦਾ ਗਾ। ਲੋਕ ਉੱਠਦੇ ਹੁੰਦੇ ਨੇ, ਇਹ ਛੇ ਸੱਤ ਸਾਢੇ ਪੰਜ ਐਂ ਸੌਂਦਾ ਹੁੰਦਾ ਹੈ ਨਾ। ਕੱਲ੍ਹ ਤਾਂ ਜਮਾਂ ਹੀ ਨਹੀਂ ਸੁੱਤੀ, ਜਮਾਂ ਹੀ ਨਹੀਂ ਸੁੱਤੀ, ਸਾਰੀ ਰਾਤ ਜਾਗਦੀ ਰਹੀ ਹੈ। ਅੱਠ ਵਜੇ ਸੌ ਗਈ ਸੀ ਇੱਕ ਵੇਲੇ, ਗਿਆਰਾਂ ਗਿਆਰਾਂ ਵਜੇ ਉੱਠ ਗਈ ਇਹ।
ਦੇਖੋ ਦੇਖੋ, ਕਾਲੂ ਵੀ ਨਹੀਂ ਛੋਇਆ, ਕਾਲੂ ਵੀ ਨਹੀਂ ਛੋਇਆ, ਅੱਜ ਛੋਇਆ ਹੈ।
ਕੱਲ੍ਹ ਵੀ ਨਹੀਂ ਸੋਇਆ, ਕੱਲ੍ਹ ਵੀ ਨਹੀਂ, ਮਤਲਬ ਇਹ ਪਰਸੋਂ ਰਾਤ ਵੀ ਨਹੀਂ ਸੁੱਤੀ, ਸਾਰੀ ਰਾਤ ਜਾਗੀ ਆ, ਰਾਤ ਦੀ ਰਾਤ, ਜਾਣੀ ਰਾਤ ਵੀ ਸਾਰੀ ਰਾਤ ਜਾਗੀ ਆ, ਸੁੱਤੀ ਨਹੀਂ। ਪਰਸੋਂ ਤਾਂ ਸਵੇਰੇ ਜੀ ਸੋਏ ਗਈ ਸੀ ਇਹ ਪੌਣੇ ਕੁ ਛੇ ਵਜੇ ਆ ਕੇ। ਫਿਰ ਮੈਂ ਸੱਤ ਵਜੇ ਠਾਲ ਕੇ ਸਕੂਲ ਨੂੰ ਤਿਆਰ ਕੀਤੀ ਹੈ। ਮਾਣੋ ਬਿੱਲੀ ਦੇਖ ਮੇਰੀ, ਮੂੰਹ ਬੰਦ ਕਰ। ਅੱਜ ਤਾਂ ਜਮਾ ਹੀ ਨਹੀਂ ਸੁੱਤੀ, ਜੋ ਸੁੱਤੀ ਉੱਠੀ ਆਈ ਫਿਰਦੀ ਆ।
ਉਹ ਮਿਲ ਗਿਆ ਮਮਾ।
ਆ ਤਾਂ ਸਵੇਰੇ ਸਵੇਰੇ ਬਚ ਗਈ ਆ। ਇਹ ਕੁੱਟ ਇੰਨੀ ਪੈਣੀ ਸੀ, ਇੰਨੀ ਕੁੱਟ ਪੈਣੀ। ਮੈਂ ਨਾ ਸਾਰੀ ਰਾਤ ਦੀ ਜਾਗਦੀ ਆ, ਤੜਕੇ ਆ ਕੇ ਨਾ ਇੰਨਾ ਇਹਨੇ ਖਪਾਇਆ ਮੈਨੂੰ, ਸੱਤ ਕੁ ਵਜੇ ਮੈਂ ਸੋ ਗਈ ਆ। ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਸੋ ਜਾਂਦੇ। ਫਿਰ ਮੈਂ ਅੱਠ ਕੁ ਵਜੇ ਉੱਠ ਕੇ ਚਾਹ ਚੂਹ ਬਣਾਉਂਦੀ ਆ। ਜਿਉਂ ਲੱਗੀ ਖਪਾਈ ਕਰਨ, ਜਿਉਂ ਲੱਗੀ, ਮੈਂ ਭੁੱਖਾ ਮਰ ਗਿਆ, ਮੈਂ ਭੁੱਖਾ ਏ, ਮੈਨੂੰ ਸ਼ੀਸ਼ੀ ਬਣਾ ਕੇ ਦਿਓ, ਮੇਰੀ ਘਰ 'ਚ ਕਦਰ ਨਹੀਂ, ਤੂੰ ਮੈਨੂੰ ਪੁੱਛਦੀ ਨਹੀਂ, ਮੈਂ ਛੋਟਾ ਬੱਚਾ ਏ, ਮੈਂ ਘਰ ਦੇ ਵਿੱਚ ਛੋਟਾ ਜਿਹਾ ਏ, ਮੈਂ ਸਾਰਿਆਂ ਤੋਂ ਛੋਟਾ ਏ, ਮੈਂ ਛੋਟੀ ਜਿਹੀ ਕੁੜੀ ਆ, ਆਈਂ ਕਰੀ ਗਈ। ਫਿਰ ਚੰਗੀਆਂ ਗਾਲਾਂ ਪਾਈਆਂ ਜੇ ਸਵੇਰੇ ਸਵੇਰੇ ਦੇ ਇੰਨੇ ਸ਼ਲੋਕ ਪਏ ਨਾ ਅੱਜ ਸਵੇਰੇ ਸੱਤ ਸੱਤ ਵਜੇ ਹੈ ਨਾ।
ਇੱਧਰ ਉੱਧਰ ਕਿਉਂ ਕਰੀ ਜਾਂਦੇ ਮੈਨੂੰ?
ਉਧਰ ਗੋਡਾ ਠੱਕ ਗਿਆ, ਉਧਰ ਵਾਲਾ ਗੋਡਾ ਟੁੱਟਿਆ ਵੀ ਹੋਇਆ ਹੈ ਨਾ ਜਦ ਐਕਸੀਡੈਂਟ ਹੋਇਆ ਸੀ। ਅੱਜ ਸਵੇਰੇ ਸਵੇਰੇ ਬਹੁਤ ਸ਼ਲੋਕ ਪਏ ਤੇ ਬਚਦੀ ਇਹਨੇ ਕੁੱਟ ਪੈਣੀ ਸੀ। ਜੇ ਮੇਰੇ ਹੱਥ ਆ ਜਾਣੀ ਨਾ, ਕਟਾਪਾ ਇੰਨਾ ਹੋਣਾ ਸੀ, ਇੰਨੀ ਕੁੱਟੀ ਜਾਣੀ ਸੀ ਨਾ ਅੱਜ ਇਹ, ਤਸੱਲੀ ਨਾਲ ਕੁੱਟਣੀ ਸੀ ਮੈਂ। ਇੰਨੀ ਖਪੀ ਪਈ ਆ, ਤਿੰਨ ਦਿਨ ਹੋ ਗਏ ਮੈਂ ਜਮਾਂ ਨਹੀਂ ਸੌਂਦੀ ਰਾਤ ਨੂੰ, ਮੈਨੂੰ ਸੌਣ ਨਹੀਂ ਦਿੰਦੀ। ਦਿਨੇ ਮੈਂ ਕੰਮ ਕਰਦੀ ਰਹਿੰਦੀ ਹਾਂ, ਕੰਮ ਦੇ ਵਿੱਚ ਮੇਰਾ ਟਾਈਮ ਨਹੀਂ ਲੱਗਦਾ।
ਠੰਡ ਲੱਗਦਾ ਹੈ ਤੇ ਦੰਦਾਂ ਨੂੰ ਐਂ ਕਰੋ, ਐਂ ਕਰੋ,
ਮੈਂ ਤਾਂ ਨਹੀਂ ਹੁੰਦਾ,
ਕਰੋ, ਕਰੋ।
ਚੱਲ ਨਹੀਂ ਹੁੰਦਾ।
ਮੈਂ
ਆਹ ਦੇਖੋ ਮੇਰਾ ਲੰਗੂਰ, ਮੇਰੇ ਲੰਗੂਰ ਦੇ ਦੰਦ ਦੇਖਿਓ, ਦਿਖਾ ਦੰਦ। ਈ ਕਰਕੇ ਜੜ੍ਹਾਂ ਦੇਖੋ, ਜੜ੍ਹਾਂ ਕੀੜੇ ਨੇ ਖਾਧੀਆਂ, ਉਹ ਸਿਖਰ ਤੱਕ ਜੜ੍ਹਾਂ ਨੂੰ ਕੀੜੇ ਚੁੰਬੜੇ ਹੋਏ।
ਆ ਇਹ
ਜਦੋਂ ਤੱਕ ਇਹਦੇ ਦੰਦ ਟੁੱਟਣੇ ਨਾ, ਇਹ ਵੈਸੇ ਬੋੜੀ ਪਾੜੀ ਹੋ ਜਾਣਾ। ਮੈਨੂੰ ਨਹੀਂ ਲੱਗਦਾ ਇਹਦੇ ਟੁੱਟਣਗੇ ਦੰਦ, ਸਿੱਧੇ ਆਉਣਗੇ। ਇਹ ਸੰਘੀ ਘੁੱਟਦਾ ਨਹੀਂ ਇੱਥੋਂ, ਸੰਘੀ ਸੰਘੀ ਘੁੱਟਦਾ ਨਹੀਂ ਆ।
ਸੱਚੀ ਕੁੱਟ ਗਈ।
ਸੱਚੇ ਘੁੱਟ ਗਏ ਸੀ।
No.